ਢੱਬੇ ਤੋਂ ਨਗਰ ਪਾਲਿਕਾ ਵਿੱਚ ਪਹੁੰਚੇ ਹਾਂ। ਨਗਰ ਪਾਲਿਕਾ ਨੂੰ ਕੰਮ ਮਿਲਣਾ ਚਾਹੀਦਾ ਹੈ ਤੇ ਕੰਮ ਨਹੀਂ ਨਾ ਦੇਣਗੇ, ਅਸੀਂ ਨਗਰ ਪਾਲਿਕਾ ਨੂੰ ਭੰਗ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਇਹ ਨਾ ਕਹਿਣ ਸਰਕਾਰਾਂ ਵੀ ਕੰਮ ਨਹੀਂ ਦੇਣਾ। ਕੰਮ ਦੇਣ ਦੇ ਬਜਾਏ ਨਗਰ ਪਾਲਿਕਾ 'ਚ ਗਰੀਬ ਲੋਕ ਬਹੁਤ ਜ਼ਿਆਦਾ ਆ, ਸਰਮਾਏਦਾਰ ਆਪਦੀਆਂ ਕੋਠੀਆਂ ਦੇ, ਪ੍ਰਾਪਰਟੀਆਂ ਦੇ ਪੈਸਾ ਵਧਾ ਕੇ ਨਗਰ ਪਾਲਿਕਾ ਬਣਾਈ ਆ। ਗਰੀਬਾਂ ਦਾ ਕੁਛ ਨਹੀਂ ਸੋਚਿਆ। ਗਰੀਬਾਂ ਦਾ ਪੇਟ ਧੋਤਾ ਇਹਨਾਂ ਨੇ ਫੜ ਕੇ ਸਰਕਾਰਾਂ ਨੇ। ਸਰਕਾਰਾਂ ਨੇ ਜਿਹੜਾ ਨਗਰ ਕੌਂਸਲ ਬਣੀ ਆ, ਜਨਤਾ ਤੋਂ ਨਹੀਂ ਪੁੱਛਿਆ ਗਿਆ ਵੀ ਨਗਰ ਪਾਲਿਕਾ ਬਣਨੀ ਆ, ਵਿਕਾਸ ਨਹੀਂ ਬਣਾਇਆ ਗਿਆ ਇਹਨਾਂ ਨੂੰ।
ਸਾਥੀਓ, ਅੱਜ ਸਾਡੀਆਂ ਲਗਾਤਾਰ ਤਿੰਨ ਚਾਰ ਮੰਗਾਂ ਨੇ ਪਿੰਡ ਮੁਤਕੀ ਤੋਂ। ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆ ਕੇ ਆਪਣੀ ਗੱਲਬਾਤ ਸ਼ੁਰੂ ਕੀਤੀ ਆ, ਜਿਹੜਾ ਕਿ ਇੱਕ ਪੁਲਿਸ ਪ੍ਰਸ਼ਾਸਨ ਦੇ ਨਾਲ ਵੀ ਸਾਡਾ ਮੁੱਦਾ ਦੋ ਜੁੜਦੇ ਆ।
ਹੈਲੋ।
ਸਭ ਤੋਂ ਪਹਿਲਾਂ ਮੰਗ ਆ ਸਾਡੀ ਕਿ ਮਨਰੇਗਾ ਦਾ ਕਾਨੂੰਨ ਜਿਹੜਾ ਹੈਗਾ ਉਹ ਦੋ ਹਜ਼ਾਰ ਪੰਜ ਦਾ ਬਣਿਆ।
ਹਾਂਜੀ ਹਾਂਜੀ।
ਮਨਰੇਗਾ ਕਾਨੂੰਨ ਦੋ ਹਜ਼ਾਰ ਪੰਜ ਦਾ ਬਣਿਆ, ਨਗਰ ਪਾਲਿਕਾ ਜਿਹੜੀ ਹੈਗੀ ਆ ਦੋ ਹਜ਼ਾਰ ਤੋਂ ਦੋ ਹਜ਼ਾਰ ਪੰਜ ਤੋਂ ਬਾਅਦ ਚ ਬਣਦੀ ਆ। ਜਿਹੜਾ ਦਿੱਲੀ ਤੋਂ ਕਾਨੂੰਨ ਬਣਿਆ ਮਨਰੇਗਾ ਦਾ ਬਣਿਆ ਹੋਇਆ, ਉਹ ਕਾਨੂੰਨ ਨੂੰ ਪੰਜਾਬ ਸਰਕਾਰ ਨਹੀਂ ਤੋੜ ਸਕਦੀ। ਸਾਡੀ ਅੱਜ ਮਜ਼ਦੂਰਾਂ ਦੀ ਗੱਲ ਆ ਕਿ ਸਾਡਾ ਮਨਰੇਗਾ ਕਾਨੂੰਨ ਜਿਹੜਾ ਹੈਗਾ ਉਹ ਲਾਗੂ ਕੀਤਾ ਜਾਵੇ, ਉਹ ਲਾਗੂ ਕੀਤਾ ਜਾਵੇ। ਇਸ ਲਈ ਸਾਡੀ ਮਨਰੇਗਾ ਕਾਨੂੰਨ ਜਿਹੜਾ ਹੈਗਾ ਸਾਡਾ ਉਹ ਲਾਗੂ ਕੀਤਾ ਜਾਵੇ। ਲੇਕਿਨ ਮੁੱਠੀ ਭਰ ਸਰਮਾਏਦਾਰ ਲੋਕ ਜਿਹੜੇ ਸਰਕਾਰਾਂ ਚਲਾਉਂਦੇ ਆ, ਉਹਨਾਂ ਨੇ ਨਗਰ ਪਾਲਿਕਾ ਬਣਾਤੀ ਆ। ਪੰਜਾਬ ਸਰਕਾਰ ਦੀ ਪਾਲਿਸੀ ਸੀਗੀ ਕਿ ਬਾਰਾਂ ਹਜ਼ਾਰ ਵੋਟ ਹੁੰਦੀ ਆ, ਉੱਥੇ ਨਗਰ ਪਾਲਿਕਾ ਨਗਰ ਪੰਚਾਇਤ ਬਣ ਸਕਦੀ ਆ। ਲੇਕਿਨ ਨਗਰ ਪਾਲਿਕਾ ਨਗਰ ਪੰਚਾਇਤ ਬਣ ਸਕਦੀ ਆ, ਉਹ ਪਿੰਡ ਵਾਸੀਆਂ ਦੀ ਸਹਿਮਤੀ ਦੇ ਨਾਲ ਬਣ ਸਕਦੀ ਆ। ਉਹ ਆਮ ਇਜਲਾਸ ਦੇ ਵਿੱਚ ਸਾਰੇ ਪ੍ਰਵਾਨਗੀ ਦੇਣਗੇ ਤਾਂ ਫੇਰ ਬਣ ਸਕਦੀ ਆ। ਨਗਰ ਪਾਲਿਕਾ ਬਣਾ ਦੇਣ, ਸਾਨੂੰ ਉਹਦੇ ਤੇ ਕੋਈ ਦੁੱਖ ਨਹੀਂ ਹੈਗਾ, ਲੇਕਿਨ ਸਾਡਾ ਦਿੱਲੀ ਦਾ ਕਾਨੂੰਨ ਬਣਿਆ ਹੋਇਆ, ਪੰਜਾਬ ਸਰਕਾਰ ਕੋਲੇ ਕੋਈ ਪਾਵਰ ਨਹੀਂ ਹੈਗੀ ਕਿ ਉਹ ਮਨਰੇਗਾ ਕਾਨੂੰਨ ਨੂੰ ਤੋੜ ਦੇਣ। ਤਾਂ ਜਦੋਂ ਅਸੀਂ ਮਨਰੇਗਾ ਦੀ ਗੱਲ ਕਰਦੇ ਹਾਂ ਤਾਂ ਮਨਰੇਗਾ ਕਾਨੂੰਨ ਕਹਿੰਦੇ ਇੱਥੇ ਲਾਗੂ ਨਹੀਂ, ਇੱਥੇ ਨਗਰ ਪਾਲਿਕਾ ਬਣੀ ਹੋਈ ਆ। ਇਸ ਲਈ ਕਿ ਜੇਕਰ ਕਿਤੇ ਦਿੱਲੀ ਦੀ ਚਿੱਠੀ ਆਈ ਹੋਈ ਆ, ਜੇ ਕਿਤੇ ਦਿੱਲੀ ਦੀ ਚਿੱਠੀ ਆਈ ਹੋਈ ਆ ਤੇ ਅੱਜ ਦੀ ਮੰਗ ਵਿੱਚ ਸਾਨੂੰ ਕਰਕੇ
ਇਹਨੂੰ ਕਹੇ ਨੂੰ ਇੱਕ ਮਿੰਟ ਮਾੜਾ ਚੁੱਪ ਕਰੀ, ਮੈਂ ਵੀ ਮੈਂ ਸਾਨੂੰ ਵੀ ਥੋੜੇ ਥੋੜੇ ਕਾਨੂੰਨ ਆਉਂਦੇ ਗਰੀਬਾਂ ਦੀ ਖਿਲਾਫ। ਨਰੇਗਾ ਵਾਲਿਓ, ਜਿਹੜੇ ਜਿਹੜੇ ਸਾਡੇ ਪਰਿਵਾਰ ਨੂੰ ਜਾਣਦੇ ਆ, ਉਹਨਾਂ ਨੂੰ ਮੈਂ ਵਧਾਈ ਕਹਿੰਦਾ। ਜਿੱਥੇ ਮੈਂ ਖੜਾ, ਮੇਰਾ ਨਾਮ ਬਲਵਿੰਦਰ ਸਿੰਘ ਆ, ਸੁੱਖਾ ਸਿੰਘ ਆ, ਗੁਰਨਾਮ ਸਿੰਘ। ਪੰਜਾਬ ਦੀ ਧਰਤੀ ਸਾਡੀ ਕੰਨਾਂ ਦੇ ਨਾਲ ਹੋ ਗਈ ਆ। ਮੈਂ ਦੇਸ਼ ਆਜ਼ਾਦ ਕਰਾ ਦੂੰਗਾ। ਮੈਂ ਜੱਟ ਕਸੋਲੀਆਂ ਦਾ ਭਾਂਜਾ, ਜਸਵਿੰਦਰ ਬੈਠ ਕਾਲੇ ਦਾ ਵੱਡਾ ਭਰਾ। ਤੇ ਵੋਟਾਂ ਯਾਰ ਇੱਕ ਮਿੰਟ, ਵੋਟਾਂ ਨਹੀਂ ਪੈਣੀਆਂ। ਸੰਤ ਬਾਬਾ ਅਮਰਜੀਤ ਦਾ ਪਿੰਡ ਆ, ਸੰਤ ਬਾਬਾ ਅਮਰਜੀਤ ਦੀ ਫਿਲਮ ਬਣੂਗੀ, ਕੈਦੀ ਘਰੋਂ ਘਰੀ ਘਲਾ ਲੂਗਾ। ਕਹਿੰਦੇ ਗੁਰਪ੍ਰੀਤ ਸੇਖੋਂ ਉੱਥੇ ਰਹਿੰਦਾ, ਮੈਨੂੰ ਬਾਬਾ ਕਹਿੰਦੇ ਆ। ਗਾਮਾ ਮੇਰਾ ਯਾਰ ਆ, ਰਾਸ ਥਾਣੇਦਾਰ ਦੀ ਸਰਕਾਰ ਆ, ਮੈਂ ਇੰਨਾ ਕਹਿੰਦਾ।
ਸਾਥੀਓ, ਅੱਜ ਨਗਰ ਪਾਲਿਕਾ ਦੇ ਵਿੱਚ ਮਨਰੇਗਾ ਮਜ਼ਦੂਰ ਇਕੱਠੇ ਹੋਏ ਆ, ਜਿਹਦੀ ਇੱਕ ਲੈਟਰ ਜਾਰੀ ਕਰਕੇ ਆਏ ਨੇ ਮਾਨਯੋਗ ਐਡੀਸ਼ਨਲ ਡਿਪਟੀ ਕਮਿਸ਼ਨਰ ਨੂੰ ਤੇ ਡਿਪਟੀ ਕਮਿਸ਼ਨਰ ਨੂੰ। ਉਹ ਪੁਲਿਸ ਦੇ ਅਧਿਕਾਰੀ ਆ ਗਏ ਆ। ਉਹਦੇ ਵਿੱਚ ਸਾਡੀਆਂ ਕੁਝ ਨਸ਼ੇ ਦੀਆਂ ਗੱਲਾਂ ਵੀ ਹੈਗੀਆਂ ਅਤੇ ਉਸ ਤੋਂ ਇਲਾਵਾ ਇੱਕ ਸਾਡਾ ਇੱਥੇ ਵਾਲਮੀਕ ਮੰਦਿਰ ਦੇ ਉੱਪਰ ਤਾਲਾ ਲੱਗਿਆ ਹੋਇਆ, ਜਿਨ੍ਹਾਂ ਨੇ ਵੱਖ-ਵੱਖ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਇੱਥੇ ਥਾਣੇ ਵੀ ਲਿਖ ਕੇ ਭੇਜਿਆ ਹੋਇਆ ਚੌਂਕੀ ਦੇ ਵਿੱਚ ਤੇ ਅਤੇ ਨਾਲ ਲਿਖਿਆ ਹੋਇਆ ਨਗਰ ਕੌਂਸਲ ਦੇ ਵਿੱਚ ਵੀ ਕਿ ਉਹ ਕਿਸੇ ਦੇ ਕੋਲੋਂ ਕੋਈ ਇਹੋ ਜਿਹਾ ਅਧਿਕਾਰ ਨਹੀਂ ਹੈਗਾ ਕਿ ਕਿਸੇ ਦੇ ਗਰੀਬ ਸਥਾਨ ਤੇ ਜਿਹੜਾ ਹੈਗਾ ਉਹਨੂੰ ਤਾਲਾ ਲਾਇਆ ਜਾਵੇ। ਅੱਜ ਦੀ ਜਿਹੜੀ ਇਹ ਸਾਡੀ ਵਿਸ਼ੇਸ਼ ਮੰਗ ਆ ਕਿ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਲਿਆਂਦਾ ਜਾਊਗਾ ਕਿ ਇਸ ਵਾਸਤੇ ਕਿ ਉਹ ਤਾਲਾ ਵੀ ਖੁਲਾਉਣ ਤੇ ਨਾਲ ਜਿਹੜੇ ਸਾਡੇ ਇੱਥੇ ਨਸ਼ਾ ਵੇਚਣ ਵਾਲੇ ਬੰਦੇ ਆ ਉਹਨਾਂ ਤੇ ਰੋਕ ਲਾਵੇ ਤੇ ਜਿਹੜਾ ਨਸ਼ਾ ਕਰਦਾ ਹੈ ਉਹਨਾਂ ਦੀ ਕੈਂਪ ਦੀ ਮੰਗ ਕੀਤੀ ਜਾਵੇ। ਇਸੇ ਤਰ੍ਹਾਂ ਹੀ ਉਹ ਚਿੱਠੀ ਨੂੰ ਜਾਰੀ ਕਰਦੇ ਹੋਏ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਲੈ ਕੇ ਆਏ ਹਾਂ, ਤਾਂ ਉਹ ਪ੍ਰਸ਼ਾਸਨ ਜਿਹੜਾ ਹੈਗਾ ਅੱਗੇ ਸਾਡੇ ਮੰਗ ਨੂੰ ਲੈ ਕੇ ਰਿਪੋਰਟ ਕਰੇਗਾ। ਤਾਂ ਬੇਨਤੀ ਹੈ ਸਾਡੀ ਜਿਹੜੇ ਇੱਥੇ ਦੇ ਨਗਰ ਵਾਸੀ ਨੇ ਉਹਨਾਂ ਨੇ ਜੋ ਕਿ ਸਾਈਨ ਕੀਤੇ ਆ ਤੇ ਸਾਈਨ ਕਰਦੇ ਇਹਨਾਂ ਦੋਵਾਂ ਤੇ ਸਾਈਨ ਕਰੋ। ਇਨਕਲਾਬ ਜ਼ਿੰਦਾਬਾਦ, ਮਜ਼ਦੂਰ ਏਕਤਾ ਜ਼ਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ,
ਹੱਕਾਂ ਲਈ ਜੋ ਲੜਦੇ ਲੋਕ।
ਜੇਲ੍ਹਾਂ ਤੋਂ ਨਹੀਂ ਡਰਦੇ ਲੋਕ।
ਇਨਕਲਾਬ ਇਨਕਲਾਬ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ, ਨਰੇਗਾ ਪ੍ਰਸ਼ਾਸਨ ਨਰੇਗਾ ਪ੍ਰਸ਼ਾਸਨ ਨਰੇਗਾ ਪ੍ਰਸ਼ਾਸਨ।
ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, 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 ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਨੂੰ ਰੱਜ ਕੇ ਪਿੱਟੋ,
ਹਾਏ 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 ਹਾਏ।
ਜ਼ਿਲ੍ਹਾ ਪ੍ਰਸ਼ਾਸਨ ਨੂੰ ਰੱਜ ਕੇ ਪਿੱਟੋ,
ਹਾਏ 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 ਹਾਏ।
ਨਰੇਗਾ ਸਟਾਫ ਨੂੰ ਰੱਜ ਕੇ ਪਿੱਟੋ।
ਹਾਏ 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 ਹਾਏ।
ਆਵਾਜ਼ ਆਉਂਦੀ?
ਚਿੱਟੇ ਬੰਗਲੇ ਨੀਲੇ ਮਾਰ,
ਇਹ ਵੀ ਚੋਰ, ਉਹ ਵੀ ਚੋਰ।
ਚਿੱਟੇ ਬੰਗਲੇ ਨੀਲੇ ਮਾਰ,
ਇਹ ਵੀ ਚੋਰ, ਉਹ ਵੀ ਚੋਰ।
ਆ ਹੱਕ ਲੈ ਕੇ ਛੱਡਾਂਗੇ,
ਛੱਡਾਂਗੇ,
ਹੱਕ ਲੈ ਕੇ ਛੱਡਾਂਗੇ,
ਪੰਜਾਬ ਸਰਕਾਰ
ਮੁਰਦਾਬਾਦ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ ਜੇਲਾਂ ਤੋਂ ਨਹੀਂ ਡਰਦੇ ਲੋਕ। ਸਾਡੇ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।